ਪੰਜਾਬੀ ਵਾਲਾ ਪੜ੍ਹਾ ਲਓ।
ਬੰਦ ਕਰ ਲਾ ਵੀਰੇ। ਕਿਉਂ ਨਹੀਂ ਪੜ੍ਹਾ ਸਕਦਾ?
ਪੰਜਾਬੀ ਨਹੀਂ ਪੜ੍ਹਾ ਸਕਦਾ।
ਕਿਉਂ ਨਹੀਂ ਪੜ੍ਹਾ ਸਕਦਾ? ਕਿਉਂ ਨਹੀਂ ਪੜ੍ਹਾ ਸਕਦਾ? ਕਿਉਂ ਨਹੀਂ ਪੜ੍ਹਾ ਸਕਦਾ?
ਅਸੀਂ ਆਪ ਰਹੇ ਹਾਂ, ਸਾਨੂੰ ਪਤਾ ਹੈ।
ਮੇਰੀ ਗੱਲ ਚਾਰ ਡਿਗਰੀਆਂ ਨੇ ਤੁਹਾਡੇ ਨਾਲੋਂ ਤਾਂ ਮੈਨੂੰ ਲੱਗਦਾ ਪਤਾ ਨਹੀਂ ਵੱਧ ਹੋਣੀਆਂ ਘੱਟ ਹੋਣੀਆਂ, ਚਾਰ ਡਿਗਰੀਆਂ ਨੇ, ਪੋਸਟ ਗ੍ਰੈਜੂਏਟ ਦੀਆਂ ਚਾਰ ਡਿਗਰੀਆਂ ਨੇ।
ਚਲੋ ਉਹ ਤਾਂ ਜੀ ਉਹ ਤਾਂ ਤੁਹਾਡੇ ਕੋਲੇ ਵੱਧ ਆ, ਉਹ ਤਾਂ ਤੁਹਾਡੇ ਕੋਲ ਵੱਧ ਹੋਣਗੀਆਂ।
ਸਾਨੂੰ ਪਤਾ ਵੀ ਕਿਹੜਾ ਪੜ੍ਹਾ ਸਕਦਾ, ਕਿਹੜਾ ਨਹੀਂ ਪੜ੍ਹਾ ਸਕਦਾ।
ਅਸੀਂ 35 35 ਸਾਲ ਪੜ੍ਹਾਇਆ ਹੈ। ਥੱਲਿਓਂ ਸਾਇੰਸ ਮਾਸਟਰ ਤੋਂ ਉੱਠ ਕੇ ਲੈਕਚਰਰ, ਪ੍ਰਿੰਸੀਪਲ ਤੱਕ ਗਏ ਆ। ਪਰ
ਪਰ ਤੁਸੀਂ ਜੇ ਸਾਇੰਸ ਮਾਸਟਰ ਤੋਂ ਉੱਠ ਕੇ ਇੱਥੇ ਤੱਕ ਗਏ ਹੋ, ਕੀ ਇਹ ਵਾਜਬ ਆ ਗੱਲ ਕਰਨ ਦਾ ਤਰੀਕਾ? ਆਪਾਂ ਬੱਚਿਆਂ ਦਾ ਉਧਰ ਪ੍ਰੋਗਰਾਮ ਚੱਲਦਾ, ਧੁੱਪੇ ਬੱਚੇ ਬੈਠੇ ਆ, ਮੈਂ ਤੁਹਾਡੇ ਲਈ ਆਇਆ ਵੀ 5 ਮਿੰਟ 10 ਮਿੰਟ ਤੁਹਾਨੂੰ ਦੇ ਦਈਏ। ਕੀ ਆਪਾਂ ਇਦਾਂ ਵਾਜਬ ਆ ਇਹ ਗੱਲ?
ਬਿਲਕੁਲ ਵਾਜਬ ਹੈ, ਜੇ ਸਾਡੀ ਸੁਣੀ ਨਹੀਂ ਜਾਊ ਤਾਂ ਵਾਜਬ ਹੈ।
ਵਾਜਬ ਆ। ਫਿਰ ਮੈਂ ਤਾਂ ਸੁਣਨ ਆਇਆ, ਮੈਂ ਤਾਂ ਸੁਣਨ ਆਇਆ, ਮੈਂ ਤਾਂ ਸੁਣਨ ਆਇਆ, ਮੈਂ ਤਾਂ ਸੁਣਨ ਆਇਆ।
MLA ਸਾਹਿਬ, ਠੀਕ ਆ ਜੀ, ਇੱਕ ਮਿੰਟ। ਤੁਸੀਂ ਤਾਂ ਕਹਿ ਰਹੇ ਹੋ ਜੀ ਇਹ ਗੱਲ ਵਾਜਬ ਨਹੀਂ ਹੈਗੀ, ਪਰ ਮੁੱਖ ਮੰਤਰੀ ਸਾਹਿਬ ਨੇ ਖੁਦ 5 ਮਾਰਚ ਵਾਲੇ ਪ੍ਰੋਗਰਾਮ ਤੋਂ ਪਹਿਲਾਂ ਕਿਸਾਨਾਂ ਨੂੰ ਸੱਦ ਕੇ ਵਾਕ ਆਊਟ ਕੀਤਾ ਮੀਟਿੰਗ ਦੇ ਵਿੱਚੋਂ, ਤੇ ਮੁੜ ਕੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਜੋ ਤੁਸੀਂ ਕੁਝ ਕਰਨਾ ਉਹ ਕਰ ਲਓ, ਮੈਂ ਤਾਂ ਇਹੀ ਕਰੂੰਗਾ। ਕੀ ਇੱਕ ਮਿੰਟ ਜੀ, ਕੀ ਕਿਸਾਨਾਂ ਦੇ ਨਾਲ ਮੀਟਿੰਗ ਕਰਨਾ ਮੁੱਖ
ਦੇਖੋ, ਮੈਂ ਤਾਂ ਆਪਦੇ ਪ੍ਰਤੀ ਜਵਾਬਦੇਹੀ ਹਾਂ,
ਤੁਸੀਂ
ਮੰਤਰੀ ਨੂੰ ਇੰਨਾ ਜ਼ਹਿਰ ਭਰਿਆ ਲੱਗਦਾ ਹੈ?
ਮੈਂ ਤਾਂ ਆਪਣੇ ਪ੍ਰਤੀ ਵਾਜਬ ਆ। ਮੈਂ ਦੇਖੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਇਹ ਗੱਲ ਗਲਤ ਹੈ ਜੀ। ਤੁਸੀਂ ਸਰਕਾਰ ਦਾ ਅੰਗ ਹੋ।
ਮੈਨੂੰ ਹੁਕਮ ਹੋਇਆ ਸੀ ਵੀ ਬੱਚਿਆਂ ਦੇ ਪ੍ਰੋਗਰਾਮ ਤੋਂ ਬਾਅਦ ਘੰਟੇ ਬਾਅਦ ਕਰਿਓ। ਮੈਂ ਕਿਹਾ ਜੀ 10 ਮਿੰਟ ਮੈਂ ਉਹਨਾਂ ਦੀ ਰੋਜ਼ ਵੀ ਮੰਗਾਂ ਨੇ ਮੈਂ ਲਿਖ ਕੇ ਲੈ ਆਉਣਾ ਤਾਂ ਕਿ ਮੈਂ ਅੱਗੇ ਸਰਕਾਰ ਨੂੰ ਪਹੁੰਚਾ ਦਾਂ। ਮੈਂ ਤਾਂ ਤੁਹਾਡਾ ਡਾਕੀਆ ਵਾਂ, ਮੈਨੂੰ ਜਦੋਂ ਮਰਜ਼ੀ ਬਣਾ ਲਓ।
ਸਵਾਲ ਨੇ ਸਾਡੇ, ਜਵਾਬ ਦੇ ਦਿਓ।
ਸਵਾਲ ਨੇ ਸਾਡੇ।
ਨਹੀਂ, ਦੂਜੀ ਗੱਲ ਇਹ ਜੀ, ਤੁਹਾਡੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਨਹੀਂ, ਅੰਕਲ ਇੱਕ ਮਿੰਟ,
ਉਹ ਜਵਾਬ ਮੇਰੇ ਹਲਕੇ ਨਾਲ ਸੰਬੰਧਿਤ ਆ, ਮੈਂ ਜ਼ਰੂਰ ਦਊਂਗਾ। ਮੇਰੇ ਹਲਕੇ ਨਾਲ ਸੰਬੰਧਿਤ ਹੋਊਗਾ, ਮੈਂ ਜ਼ਰੂਰ ਦਊਂਗਾ।
ਤੁਹਾਡੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਕਿਹਾ ਵੀ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਾਂਗੇ ਸਾਰਾ ਕੁਝ।
ਬਾਕੀ ਮੈਂ ਕਿਵੇਂ ਦਊਂਗਾ? ਹਾਂਜੀ ਹਾਂਜੀ, ਬਿਲਕੁਲ।
ਚੌਕੇ ਸਕੂਲ ਦੇ ਵਿੱਚ ਜਿਹੜਾ ਉੱਥੇ ਦਾ ਜ਼ਿਲ੍ਹੇ ਦਾ ਪ੍ਰਸ਼ਾਸਨ ਆ, ਉਹਨੇ ਬਕਾਇਦਾ ਤੌਰ ਤੇ ਲਿਖ ਕੇ ਭੇਜਿਆ ਵੀ ਇੱਥੋਂ ਦੀ ਮੈਨੇਜਮੈਂਟ ਆ ਜਿਹੜੀ ਉਹ ਭ੍ਰਿਸ਼ਟਾਚਾਰ ਕਰਦੀ ਆ। ਡੀਸੀ ਸਾਹਿਬ ਨੇ ਲਿਖ ਕੇ ਦਿੱਤਾ। ਤੁਹਾਡੇ ਜਿਹੜੀ ਸਰਕਾਰ ਹੈ ਉਹ ਤੁਹਾਡੇ ਜਿਹੜਾ ਸਿੱਖਿਆ ਵਿਭਾਗ ਆ ਉਹਨੂੰ ਵੀ ਚਿੱਠੀਆਂ ਚਲੇ ਗਈਆਂ, ਮੁੱਖ ਮੰਤਰੀ ਤੱਕ ਚਿੱਠੀਆਂ ਚਲੇ ਗਈਆਂ, ਆਈਜੀ ਤੱਕ ਗੱਲਾਂ ਚਲੇ ਗਈਆਂ, ਉਹਨਾਂ ਨੇ ਹਜੇ ਤੱਕ ਕਾਰਵਾਈ ਨਹੀਂ ਕੀਤੀ। ਉਲਟਾ 13 ਮਹੀਨੇ ਦੀ ਬੱਚੀ ਨੂੰ ਜਿਹਦੇ ਉੱਤੇ ਕੋਈ ਪਰਚਾ ਨਹੀਂ, ਉਹਨੂੰ 5 ਦਿਨ ਜੇਲ੍ਹ 'ਚ ਰੱਖਿਆ। ਉਹਨੂੰ ਕੋਈ ਬਾਹਰੋਂ ਸਹਾਇਤਾ ਦੇਣ ਦੀ ਬਜਾਏ, ਹੁਣ ਜੇ ਬੱਚੀ ਨੇ ਦੁੱਧ ਪੀਣਾ ਤਾਂ ਮਾਂ ਨੂੰ ਤਾਂ ਕੁਝ ਖਾਣਾ ਪੀਣਾ ਪਊ, ਮਾਂ ਨੂੰ ਨਹੀਂ ਕੁਝ ਖਾਣ ਦਿੱਤਾ। ਉਲਟਾ ਜਦੋਂ ਬੱਚੀ ਬਿਮਾਰ ਹੋਈ ਹੈ, ਉਹਨਾਂ ਨੇ ਰਾਤਾਂ ਨੂੰ ਉੱਠ ਉੱਠ ਕੇ ਕੁੰਡੇ ਖੜਕਾਇਆ ਜੇਲ੍ਹ ਦੇ। ਕੋਈ ਜੇਲ੍ਹ ਦਾ ਅਧਿਕਾਰੀ ਉਹਨਾਂ ਨੂੰ ਆ ਕੇ ਗੋਲੀ ਦੇਣ ਨਹੀਂ ਆਇਆ। ਕੀ ਇਹ ਤੁਹਾਡੇ ਰਾਜ ਦੇ ਵਿੱਚ ਜਿਹੜਾ ਕੁਝ ਬਣ ਰਿਹਾ, ਇਹ ਆਗੂਆਂ ਨੂੰ ਸਾਡਿਆਂ ਨੂੰ ਕੁੱਟਿਆ ਜਾ ਰਿਹਾ?
ਆਗੂ ਨੂੰ ਕੁੱਟਿਆ ਗਿਆ।
ਹਰਿੰਦਰ ਕੌਰ ਬਿੰਦੂ ਤੇ ਪਰਮਜੀਤ ਕੌਰ ਪਿੱਥੋਂ ਨੂੰ ਪ੍ਰਸ਼ਾਸਨ ਨੇ ਨਿਸ਼ਾਨਾ ਬਣਾ ਕੇ ਕੁੱਟਿਆ, ਸਾਡੇ ਕੋਲ ਵੀਡੀਓ ਨੇ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਅਸੀਂ ਤਾਂ ਲੋਕਾਂ ਦੇ ਆ, ਤੇ ਉਹ ਜਿਹੜਾ ਕੁਝ ਉੱਥੇ ਵਾਪਰ ਰਿਹਾ, ਤੁਹਾਡਾ ਮੁੱਖ ਮੰਤਰੀ ਜੋ ਕੁਝ ਕਰਾ ਰਿਹਾ, ਇਹਦਾ ਕੀ ਜਵਾਬ ਦਵੋਗੇ ਸਾਨੂੰ?
ਮੈਂ ਤੁਹਾਨੂੰ ਕਹਿ ਰਿਹਾ ਵੀ ਮੇਰੇ ਹਲਕੇ ਤੋਂ ਬਾਹਰ ਦੀ ਗੱਲ ਕਰੋ। ਮੈਂ ਤਾਂ ਜੀ ਹੁਣ ਮੈਨੂੰ ਗੱਲ ਦਾ ਜਵਾਬ ਤਾਂ ਦੇ ਲੈਣ ਕੋਈ।
ਦੇਖੋ ਜੀ, ਮੈਨੂੰ ਇਹ ਨਹੀਂ ਸਮਝ ਲੱਗਦੀ, ਤੁਸੀਂ ਕਹਿੰਦੇ ਹੋ ਮੇਰੇ ਹਲਕੇ ਦਾ, ਤੁਸੀਂ ਸਰਕਾਰ ਦਾ ਅੰਗ ਹੈ ਨਹੀਂ।
ਮੈਂ ਜੀ ਦੇਖੋ ਤੁਹਾਡਾ ਆਵਾਂ, ਮੈਂ ਤਾਂ ਲੋਕਾਂ ਦਾ ਵਾਂ।
ਜੇ ਅਸੀਂ ਤੁਹਾਡੇ ਕੋਲ ਤਕਲੀਫ ਦੱਸਦੇ ਹਾਂ ਜੇ ਕਿਉਂ ਜੇ ਇੱਕ ਮਿੰਟ, ਇੱਕ ਮਿੰਟ,
ਮੈਂ ਜੋ ਸਰਕਾਰ ਦਾ ਕੋਈ ਅਹੁਦੇਦਾਰ ਹੋਊਗਾ, ਸਰਕਾਰ ਵੱਲੋਂ ਕੋਈ ਹੋਊਗਾ ਤਾਂ ਮੈਂ ਅਹੁਦੇਦਾਰ ਹੋਊਗਾ, ਮੈਂ ਤਾਂ ਲੋਕਾਂ ਦਾ ਅਹੁਦੇਦਾਰ ਹਾਂ।
ਤੁਸੀਂ ਲੋਕਾਂ ਦੇ ਹੋ ਨਾ, ਵੋਟਾਂ ਤੋਂ ਪਹਿਲਾਂ ਆਉਂਦੇ ਸੀ, ਤੁਸੀਂ ਲੋਕਾਂ ਦੇ ਸੀ, ਤੁਸੀਂ ਆਮ ਸੀ, ਆਮ ਪਾਰਟੀ ਦੇ ਸੀ, ਹੁਣ ਤੁਸੀਂ ਖਾਸ ਹੋ ਗਏ।
ਬਿਲਕੁਲ ਸੀਗੇ, ਹੁਣ ਵੀ ਆ ਲੋਕਾਂ ਦੇ, ਹੁਣ ਵੀ ਆਮ ਹੀ ਆ।
ਕਿਉਂ?
ਬਿਲਕੁਲ ਨਹੀਂ ਹੈਗੇ ਖਾਸ ਜੀ, ਬਿਲਕੁਲ ਨਹੀਂ ਹੈਗੇ।
ਕਿਉਂ? ਜੇ ਤੁਸੀਂ ਖਾਸ ਨਾ ਹੁੰਦੇ, ਆਹ ਵੀਰਾਂ ਨੂੰ ਨਾ ਰਾਤ ਦਿਨ ਇਹਨਾਂ ਨੂੰ ਫਾਹੇ ਨਾ ਚਾੜਿਆ ਹੁੰਦਾ। ਇਹ ਤੁਹਾਨੂੰ ਵੋਟਾਂ ਤੋਂ ਪਹਿਲਾਂ, ਉਹ ਵੋਟਾਂ ਤੋਂ ਪਹਿਲਾਂ ਤੁਸੀਂ ਕਦੇ ਵੀ ਕੋਈ ਸਿਕਿਉਰਿਟੀ ਲੈ ਕੇ ਆਏ?
ਜਿਹਨਾਂ ਕਿਹਦੇ ਲਈ ਖਾਣ ਜਾਣਾ? ਨਹੀਂ, ਮੈਂ ਗੁਰੂ ਦੀ ਸਹੁੰ ਲੱਗੇ, ਮੈਂ ਇਹਨਾਂ ਨੂੰ ਕਿਹਾ ਵੀ ਬਿਲਕੁਲ ਮੇਰੇ ਨਾਲ ਆਉਣ ਦੀ ਲੋੜ ਨਹੀਂ, ਮੇਰੇ ਭਾਈ ਨੇ, ਮੈਂ ਆਪੇ ਹੈਂਡਲ ਕਰ ਲੂੰਗਾ।
ਗੱਲ ਤਾਂ ਹੈ,
ਮੈਂ ਕਿਹਾ ਇਹ ਗੱਲ, ਪੁੱਛ ਲੈ ਜਿਹਨੂੰ ਮਰਜ਼ੀ, ਪਰ ਇਹ ਕਹਿੰਦੇ ਵੀ ਪ੍ਰੋਟੋਕੋਲ ਆ। ਮੈਂ ਹੁਣ ਵੀ ਇਹਨਾਂ ਨੂੰ ਪਰੇ ਪਰੇ ਹਟਾ ਸਕਦਾ ਸੀ, ਹੁਣ ਵੀ ਦੂਜੇ ਗੇਟ ਰਾਹੀਂ ਲੰਘ ਸਕਦਾ ਸੀ, ਹੁਣ ਵੀ ਘੰਟੇ ਦੇ ਪ੍ਰੋਗਰਾਮ ਤੋਂ ਬਾਅਦ ਦੂਜੇ ਗੇਟ ਰਾਹੀਂ ਲੰਘ ਸਕਦਾ ਸੀ, ਹੁਣ ਵੀ ਮੈਂ ਬਾਅਦ ਚ ਆ ਸਕਦਾ ਸੀ, ਪਰ ਮੈਂ ਕਿਹਾ ਨਹੀਂ, ਐਸਾ ਨਹੀਂ ਕਰਨਾ। ਮੈਂ ਕਰ ਸਕਦਾ ਸੀ, ਮੈਂ
ਤੁਸੀਂ ਜੋ ਮਰਜ਼ੀ ਕਰ
ਐਮਐਲਏ ਸਾਹਿਬ,
ਚਲੋ ਮਰਜ਼ੀ, ਮੈਂ ਤੁਹਾਨੂੰ ਦੱਸਦਾ, ਮੈਂ ਕਰ ਸਕਦਾ ਸੀ,
ਸਕਦੇ ਹੋ, ਤੁਹਾਡੇ ਹੱਥ ਤਾਕਤ ਆ, ਤੁਸੀਂ ਤੁਹਾਡੇ ਹੱਥ ਤਾਕਤ
ਤੁਹਾਡੀ ਸਰਕਾਰ
ਪਰ ਮੈਂ ਨਹੀਂ ਕੀਤਾ
ਆ, ਤੁਸੀਂ
ਆ, ਤੁਹਾਡੀ
ਕਿਉਂਕਿ ਮੈਂ ਤੁਹਾਨੂੰ
ਸਭ ਕੁਝ ਕਰ ਸਕਦੇ ਹੋ।
ਪਾਵਰ ਆ, ਤੁਸੀਂ ਕੁਛ ਕਰੋ।
ਸਤਿਕਾਰਯੋਗ ਹੋ, ਤੁਸੀਂ ਮੇਰੇ ਸਤਿਕਾਰਯੋਗ ਹੋ, ਮੈਂ ਤੁਹਾਡੇ ਲਈ ਹਮੇਸ਼ਾ ਖੜਾ।
ਤਾਕਤ ਆ ਤੁਹਾਡੇ ਕੋਲ, ਤੁਸੀਂ ਸਭ ਕੁਝ ਕਰ ਸਕਦੇ ਹੋ।
ਮੈਨੂੰ ਦੱਸ ਦਿਓ ਵੀ ਭਾਈ ਕੀ ਆਪਾਂ ਗੱਲ ਕਰਨੀ ਹੈ, ਉਹਦੇ ਲਈ ਆਪਾਂ ਜ਼ਰੂਰ
ਅਸੀਂ ਗੱਲ ਇਹ ਹੈ ਜੀ, ਜਿਹੜੇ ਸਾਡੇ ਕਿਸਾਨ ਤੇ ਟੀਚਰ ਜਿਹੜੇ ਘਪਲੇ ਦੇ ਖਿਲਾਫ ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ,
ਤੁਸੀਂ
ਮੈਂ ਚੱਕੂਗਾ ਆਵਾਜ਼।
ਇੱਕ ਮਿੰਟ ਗੱਲ ਤਾਂ ਸੁਣ ਲਓ।
ਮੈਂ ਆਪਦੇ ਲੈਟਰ ਤੇ ਭੇਜੂੰਗਾ ਜੀ ਲਿਖ ਕੇ, ਮੈਂ ਲਿਖ ਕੇ ਭੇਜੂੰਗਾ।
ਹਾਂ, ਇਹ ਉਹ ਜੇਲ੍ਹ 'ਚ ਬੰਦ ਨੇ।
ਮੈਨੂੰ ਥੋੜਾ ਜਿਹਾ ਬਰੀਫਿੰਗ ਦੇ ਦਿਓ, ਮੈਂ 100% ਲਿਖ ਕੇ ਭੇਜੂੰਗਾ।
ਇਹ ਕਹਿ ਰਹੇ ਨੇ ਵੀ ਚੌਕ ਸਕੂਲ ਵਾਲਾ ਜਿਹੜਾ ਮਸਲਾ ਮੇਰੇ ਧਿਆਨ 'ਚ ਨਹੀਂ।
ਨਹੀਂ ਹੈਗਾ ਜੀ ਮੇਰੇ ਧਿਆਨ।
ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀਗਾ ਜੀ। ਹੁਣ ਤੁਸੀਂ ਇਹ ਨਾ ਕਹੋ ਵੀ ਉਹ ਤੁਹਾਡੀ ਸਰਕਾਰ ਨੇ ਨਹੀਂ ਚੁਕਾਇਆ ਜਾਂ ਤੁਹਾਡੀ ਫੋਰਸ ਜਿਹੜੀ ਅੱਜ ਇੱਥੇ ਖੜੀ ਆ, ਆਹ ਵਰਦੀ ਵਾਲੇ ਉੱਥੇ ਨਹੀਂ ਸੀ, ਉਹ ਕਿਉਂ ਚੁਕਾਤਾ?
ਤੁਹਾਡਾ ਕੋਈ ਬਿਆਨ ਆਇਆ ਉਹਦੇ ਖਿਲਾਫ?
ਉਹ ਤੁਸੀਂ ਕਹਿ ਰਹੇ ਹੋ ਵੀ ਸਾਡੇ ਵਪਾਰੀਆਂ ਨੂੰ ਘਾਟਾ ਪੈ ਰਿਹਾ ਸੀ, ਵਪਾਰੀਆਂ ਨੂੰ ਘਾਟਾ ਪੈ ਰਿਹਾ।
ਤੁਹਾਡਾ ਕੋਈ ਬਿਆਨ ਆਇਆ ਫਿਰ ਦੱਸ ਦਿੰਦੇ।
ਤੁਹਾਡਾ ਮੁੱਖ ਮੰਤਰੀ ਖੇਖਣ ਕਰਦਾ ਜਾ ਕੇ, ਕਦੇ ਜਲੰਧਰ ਵਾਲਿਆਂ ਨੂੰ ਮਿਲਦਾ, ਕਦੇ ਲੁਧਿਆਣੇ ਵਾਲਿਆਂ ਨੂੰ ਮਿਲਦਾ, ਉਦੋਂ ਕੇਜਰੀਵਾਲ ਆ ਕੇ ਮਿਲਦਾ। ਕੀ ਹੁਣ ਉਹ ਜਿਹੜੇ ਵਪਾਰੀ ਨੇ ਉਹਨਾਂ ਦਾ ਸਾਰਾ ਕੁਝ ਲੋਟ ਹੋ ਗਿਆ ਜੀ, ਉਹ ਸਹੀ ਚੱਲ ਰਹੇ ਆ? ਤੁਹਾਡਾ ਮੁੱਖ ਮੰਤਰੀ ਬਾਰਡਰਾਂ ਤੇ, ਇੱਕ ਮਿੰਟ ਜੀ ਗੱਲ ਸੁਣ ਲਓ, ਬਾਰਡਰਾਂ ਤੇ ਬੈਠੇ ਕਿਸਾਨਾਂ ਨੂੰ ਠਾਲਣ ਦੇ ਲਈ ਜ਼ਿਕਰ ਐਮਾਜ਼ਨ ਕੰਪਨੀ ਦਾ ਕਰਦਾ, ਜਿਹੜਾ ਆਏ ਸਾਲ ਸਾਡੇ ਪਰਚੂਨ ਨੂੰ ਖਾ ਰਿਹਾ।
ਦੇਖੋ ਜੀ
ਉਹ ਤੋਂ ਵੀ ਉਲਟਾ ਗੱਲ, ਬਾਰਡਰ ਰੋਕਿਆ ਹੋਇਆ ਹਰਿਆਣੇ ਵਾਲਿਆਂ ਨੇ, ਤੁਹਾਡੀ ਫੋਰਸ ਲੈ ਕੇ ਤੁਹਾਡਾ ਮੁੱਖ ਮੰਤਰੀ, ਤੁਹਾਡੇ ਆਈ ਜੀ, ਤੁਹਾਡੇ ਉਹ ਕਿਹੜੇ ਨੇ ਜਿਹੜੇ ਪਟਿਆਲੇ ਦੇ, ਮੈਨੂੰ ਨਾਂ ਨਹੀਂ ਪਤਾ, ਮਨਦੀਪ ਸਿੱਧੂ, ਉਹ ਸ਼ਰੇਆਮ ਇਹ ਧਮਕੀਆਂ ਦਿੰਦੇ ਆ ਵੀ ਯਾਰ ਜੇ ਦੁਬਾਰਾ ਆਉਣਗੇ ਅਸੀਂ ਕਿਹੜਾ ਰਿਟਾਇਰਮੈਂਟਾਂ ਲੈ ਲਈਆਂ।
ਮਨਦੀਪ ਸਿੱਧੂ,
ਤੁਸੀਂ ਕਹਿ ਰਹੇ ਹੋ ਤੁਸੀਂ ਕਿਸਾਨਾਂ ਦੇ ਉੱਤੇ, ਤੁਹਾਡੀ ਪੁਲਿਸ ਦਾ ਤੇ ਤੁਹਾਡੇ ਅਧਿਕਾਰੀਆਂ ਦਾ ਰਵੱਈਆ ਇਹ ਆ।
ਤੁਸੀਂ ਕੋਈ ਵਿਰੋਧ ਕੀਤਾ ਹੋਵੇ?
ਮੇਰੀ ਬੇਨਤੀ ਸੁਣੋ, ਮੈਂ ਦਿੰਦਾ, ਮੈਂ ਜਵਾਬ ਦਿੰਦਾ ਵੀਰ ਜੀ।
ਇਹਦੇ ਬਾਰੇ ਤਾਂ ਜਵਾਬ ਦੇ ਦਿਓ ਜੀ ਵੀ ਇਹ ਸਹੀ ਆ ਕਿ ਗਲਤ ਆ, ਘੱਟੋ ਘੱਟ ਐਂ ਦੱਸ ਦਿਓ।
ਮੇਰੇ ਦੇਖੋ, ਮੈਂ ਤਾਂ ਆਪਣੇ ਹਲਕੇ ਦੇ ਵਿੱਚ ਹਰੇਕ ਖੇਤ ਨੂੰ ਪਾਣੀ ਪਹੁੰਚਾਉਣ ਦੇ ਲਈ 45 ਪਿੰਡਾਂ 'ਚ ਅੱਜ ਵੀ ਖੇਤਾਂ 'ਚ ਨਹਿਰੀ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ। ਆਪਣੇ ਹਲਕੇ ਜਦੋਂ ਮੈਂ ਬਣਿਆ ਐਮਐਲਏ, ਜਦੋਂ ਮੈਂ ਐਮਐਲਏ ਬਣਿਆ, ਇੱਕ ਵੀ ਸੜਕ ਨਹੀਂ ਸੀ ਆਪਣੇ ਹਲਕੇ 'ਚ, ਇੱਕ ਵੀ ਸੜਕ ਨਹੀਂ ਸੀ ਸਾਫ ਜੀ, ਇੱਕ ਵੀ ਸੜਕ ਨਹੀਂ ਸੀ।
ਨਹੀਂ ਜੀ, ਇਹ ਤਾਂ ਏਜੰਡਾ ਹੀ ਨਹੀਂ ਹੈਗਾ, ਇਹ ਤਾਂ ਏਜੰਡੇ ਤੋਂ ਬਾਹਰ ਜਾਣ ਦੀ ਗੱਲ ਆ, ਇਹ ਤਾਂ ਸਵਾਲਾਂ ਤੋਂ ਭੱਜਣ ਵਾਲੀ ਗੱਲ ਆ। ਨਾ ਸਵਾਲਾਂ ਦੇ ਜਵਾਬ ਦਿਓ, ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਦਿਓ।
ਦੂਜੀ ਗੱਲ ਇਹ, ਮੈਂ ਤਾਂ ਸਵਾਲਾਂ ਤੋਂ ਭੱਜਣ ਵਾਲੀ ਕੀ ਗੱਲ ਹੈ ਜੀ? ਮੇਰੇ ਕਹਿੰਦਾ
ਆਲੇ ਦੁਆਲੇ ਵਾਲੀਆਂ ਗੱਲਾਂ ਨਾ ਕਰੋ,
ਤੁਸੀਂ ਤਾਂ ਗੱਲ ਹੀ ਨਹੀਂ ਕੀਤੀ ਹੈ।
ਮੈਂ ਕਹਿੰਦਾ ਤੁਸੀਂ ਜਵਾਬ ਦਿਓਗੇ, ਤੁਸੀਂ
ਆਲੇ ਦੁਆਲੇ
ਇੱਕ ਮਿੰਟ ਜੀ,
ਜਵਾਬ ਦਿਓਗੇ, ਤੁਸੀਂ ਜਵਾਬ
ਵਾਲੀਆਂ ਗੱਲਾਂ ਨਾ ਕਰੋ, ਆਲੇ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਦਿਓਗੇ, ਤੁਸੀਂ ਜਵਾਬ ਦਿਓਗੇ
ਦੁਆਲੇ ਦੀਆਂ ਗੱਲਾਂ ਨਾ ਕਰੋ, ਆਲੇ ਦੁਆਲੇ ਦੀਆਂ ਗੱਲਾਂ ਨਾ ਕਰੋ।
ਐਮਐਲਏ ਸਾਹਿਬ,
ਜਿਹੜਾ ਅਸੀਂ ਪੁੱਛਦੇ ਹਾਂ ਉਹਦਾ ਜਵਾਬ ਦਿਓ।
ਪਾਣੀ ਦੀ ਐਮਐਲਏ ਸਾਹਿਬ, ਜਿਹੜਾ ਭਾਖੜਾ ਮੈਨੇਜਮੈਂਟ ਹੈ ਉਹ ਪੰਜਾਬ ਨੂੰ ਤੇ ਹਰਿਆਣੇ ਨੂੰ ਪਾਣੀ ਘਟਾ ਰਿਹਾ ਹੈ। ਤੁਸੀਂ ਇੱਕ ਮਿੰਟ ਜੀ, ਤੁਸੀਂ ਕਹਿ
ਨਹੀਂ ਘਟਾ ਰਿਹਾ। ਕੱਲ ਮੁੱਖ ਮੰਤਰੀ ਸਾਹਿਬ ਨੇ ਠੋਕ ਕੇ ਬਿਆਨ ਦਿੱਤਾ, ਠੋਕ ਕੇ ਖੜੇ ਆ, ਔਰ ਮੇਰਾ ਵੀ ਆਰਟੀਕਲ ਪੜ੍ਹ ਲਿਓ, ਠੋਕ ਕੇ ਖੜੇ ਆ। ਔਰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਪੰਜਾਬ ਦੇ ਵਿੱਚ ਪਾਣੀ ਦਾ ਇੱਥੇ ਵਰਤਣ ਲਈ ਜ਼ੋਰ ਨਹੀਂ ਲਾਇਆ। 30% ਪਾਣੀ ਵਰਤਿਆ ਜਾ ਰਿਹਾ ਸੀ, ਅੱਜ 70% ਪਾਣੀ ਵਰਤਿਆ ਜਾ ਰਿਹਾ। ਹੁਣ ਰਿਕਾਰਡ ਆ ਮੇਰੇ ਕੋਲ, ਆ ਕੇ ਜਦੋਂ ਮਰਜ਼ੀ ਦੇਖ ਲਿਓ, ਜਦੋਂ ਮਰਜ਼ੀ ਲਿਟਰੇਚਰ ਦੇਖ ਲਿਓ, ਜਦੋਂ ਮਰਜ਼ੀ ਲਿਟਰੇਚਰ ਦੇਖ ਲਿਓ।
ਨਹੀਂ, ਜਿਹੜਾ ਆਏ ਸਾਲ ਨਹੀਂ, ਜਿਹੜਾ ਆਏ ਸਾਲ ਫਿਰ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ।
ਹਾਂ, ਐਵੇਂ ਨਾ ਬਿਨਾਂ ਫੇਰ ਤੋਂ, ਜੇ ਪੜ੍ਹੇ ਲਿਖੇ ਹੋ ਤਾਂ ਮੇਰੇ ਨਾਲ ਜਦੋਂ ਮਰਜ਼ੀ ਕੰਟੇਵੇਂਸ ਕਰ ਲਿਓ, ਜੇ ਪੜ੍ਹੇ ਲਿਖੇ ਹੋ।
ਨਹੀਂ, ਐਮਐਲਏ ਸਾਹਿਬ, ਸਾਡੀਆਂ
ਜੇ ਉਹੀ ਗੱਲਾਂ ਕਰਨੀਆਂ ਨੇ, ਉਹੀ ਤਾਂ ਮੈਂ ਵੀ ਮਰੀ ਜਾਂਦਾ, ਉਹੀ ਤਾਂ ਮੈਂ ਵੀ
ਅਸੀਂ ਤੁਸੀਂ ਕਹਿ ਰਹੇ ਹੋ ਨਹੀਂ, ਤੁਸੀਂ ਕਹਿੰਦੇ
ਪੜ੍ਹੇ ਲਿਖੇ ਹੋ, ਔਨ ਫੈਕਟ ਮੇਰੇ ਨਾਲ ਬੈਠੋ, ਬੈਠੋ ਦਫ਼ਤਰ ਚੱਲਦੇ ਹਾਂ।
ਤੁਸੀਂ ਕਹਿੰਦੇ ਹੋ
ਫੈਕਟ ਮੇਰਾ ਝੂਠਾ ਹੋਵੇ ਜਾਂ ਤੁਸੀਂ ਬੋਲੋ ਮਾਫੀ ਮੰਗੋ ਜਾਂ ਮੈਂ ਮਾਫੀ ਮੰਗੂਗਾ।
ਤੁਸੀਂ ਲੋਕਾਂ ਦੇ ਨੁਮਾਇੰਦੇ ਹੋ ਜੀ।
ਇਹ ਗੱਲ ਕਰਦਾ।
ਹਾਂ, ਜਾਂ ਤੁਸੀਂ ਮਾਫੀ ਮੰਗੋ।
ਤੁਸੀਂ ਇੱਕ ਮਿੰਟ,
ਤੁਸੀਂ ਕਰਿਆ ਹੋਵੇ ਤੇ ਮੈਂ ਮਾਫੀ ਮੰਗੂ ਜਾਂ ਮੈਂ ਮਾਫੀ ਮੰਗੂ।
ਮਾਫੀ ਮੰਗਣੀ ਆ। ਇੱਕ ਮਿੰਟ ਜੀ, ਇੱਕ ਮਿੰਟ।
ਇਹ ਤਾਂ ਨਹੀਂ ਗੱਲ ਹੈਗੀ ਬਈ ਤੁਸੀਂ ਉਹੀ ਉਹੀ ਮਾਰੀ ਜਾਓ। ਪਾਣੀ ਦੇਖੋ, 70% ਤੋਂ ਵੱਧ ਯੂਜ਼ ਕੀਤਾ।
MLA ਸਾਹਿਬ, ਤੁਸੀਂ ਪਾਣੀ ਵਾਲੀ
ਸੂਆ ਬਣਾਇਆ, ਤਿੰਨ ਸੂਏ ਕੱਢ ਰਹੇ ਆ, ਤਿੰਨ ਸੂਏ।
ਗੱਲ ਸਾਡੀ ਤਾਂ ਸੁਣੋ।
ਸੂਏ ਕੱਢ ਰਹੇ ਆ, ਲੋਕਾਂ ਦਾ ਨਹਿਰੀ ਪਾਣੀ ਅਸੀਂ ਯੂਜ਼ ਕਰ ਰਹੇ ਆ।
ਤੁਸੀਂ ਕਿਸਾਨਾਂ ਦਾ ਲਾਠੀ ਚਾਰਜ ਕੀਤਾ, ਉਹਦਾ ਜਵਾਬ ਨਹੀਂ ਦਿੱਤਾ। ਉੱਥੋਂ ਧਰਨਾ ਖਾਇਆ, ਉਹਦਾ ਕੋਈ ਜਵਾਬ ਨਹੀਂ ਦਿੱਤਾ।
ਦੇਖੋ ਜੀ,
ਇੱਕ ਮਿੰਟ, ਗੱਲ ਤਾਂ ਸੁਣ ਲਓ ਨਾ। ਉਹ ਜਬਰ ਆਪਣਾ ਉੱਥੇ ਕੀਤਾ ਚੌਕੇ, ਉਹਦਾ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਇੱਕ ਮਿੰਟ, ਗਾਹਾਂ ਤਾਂ ਗੱਲ ਸੁਣ ਲਓ।
ਮੇਰੇ ਅਧਿਕਾਰ ਤੋਂ ਬਾਹਰ ਗੱਲ ਆ, ਮੇਰੇ ਹਲਕੇ ਦੀ ਕੋਈ ਗੱਲ ਆ, ਮੈਨੂੰ ਦੱਸੋ।
ਅੱਛਾ, ਗੱਲ ਸੁਣ ਹੋਰ। ਆਪਣਾ ਭਾਰਤ ਮਾਲਾ ਪਰਿਯੋਜਨ ਦੇ ਤਹਿਤ ਸੜਕਾਂ ਜ਼ਮੀਨ ਦਾ ਕੱਢ ਰਹੇ ਆ, ਉਹਨਾਂ ਕਿਸਾਨਾਂ ਦਾ ਮੁਆਵਜ਼ਾ ਹਾਲੇ ਤੱਕ ਨਹੀਂ ਮਿਲਿਆ। ਆਹ ਕਿਸਾਨ ਵੀ ਤਾਂ
MLA ਸਾਹਿਬ, ਤੁਸੀਂ ਪਾਣੀ ਵਾਲੇ ਮਸਲੇ ਤੇ ਤਾਂ ਸਾਨੂੰ ਬਹੁਤ ਸਵਾਲ ਜਵਾਬ।
ਉਹ ਮਾਫੀ ਕਾਹਤੇ ਮੰਗਣੀ ਆ?
MLA ਸਾਹਿਬ, ਠੀਕ ਹੈ ਜੀ, ਇੱਕ
ਨਾ ਨਾ, ਮਾਫੀ ਨਹੀਂ ਮੰਗਣੀ, ਸਾਡੇ ਵਰਗੇ ਹੋ।
ਅਸੀਂ ਪਾਣੀ ਤੁਹਾਨੂੰ ਨਹੀਂ ਦਿੱਤਾ।
ਮੈਂ ਕਿਹਾ ਜੀ ਬੱਚਿਆਂ ਦੀ ਇਹ ਗੱਲ ਕਰਨੀ ਹੈ।
ਅਸੀਂ ਸੂਏ ਨਹੀਂ ਕੱਢੇ।
MLA ਸਾਹਿਬ, MLA ਸਾਹਿਬ, ਸਾਈਡ ਤੇ ਹੋ।
ਅਸੀਂ ਹਲਕੇ 'ਚ 5 ਕਰੋੜ ਮੇਰਾ ਹੱਥ ਜੋੜ।
MLA ਸਾਹਿਬ,
ਕੋਈ ਨਹੀਂ, ਮਾਫੀ ਨਹੀਂ ਮੰਗਣੀ, ਫਿਰ ਵੀ ਤੁਸੀਂ ਇਨਸਾਨ ਹੋ ਯਾਰ।
ਪੱਗ ਨਹੀਂ ਜਾ ਕੋਈ।
ਹਾਂ।
ਸੰਗਰੂਰ ਦੇ ਤੋਂ ਹੁੰਦਾ ਮੈਂ ਤੋਂ ਸੰਗਰੂਰ।
ਆਪਣੇ ਹਲਕੇ ਐਵੇਂ ਮੈਂ ਸੰਗਰੂਰ
ਤੁਸੀਂ ਸਰਕਾਰ ਦੇ ਅੰਗ ਹੋ, ਤੁਸੀਂ ਜ਼ਿੰਮੇਵਾਰ ਹੋ।
ਮੈਂ ਹਲਕੇ ਮੈਂ ਹਲਕੇ ਦਾ MLA ਆ, ਮੈਂ ਹਲਕੇ ਦੀ ਜ਼ਿੰਮੇਵਾਰੀ ਲਊਂਗਾ।
ਸਮੂਹਕ ਜ਼ਿੰਮੇਵਾਰੀ ਸਮੂਹਕ ਜ਼ਿੰਮੇਵਾਰੀ
ਜਿੱਦਣ ਮੈਂ ਕੋਈ ਬਣ ਗਿਆ, ਉਸ ਦਿਨ ਮੈਂ ਲੈ ਲਿਓ ਜ਼ਿੰਮੇਵਾਰੀ।
ਸੁਣ ਕੇ ਜਾਇਓ ਜੀ।
ਸੁਣ ਕੇ, ਸੁਣ ਕੇ ਜਾਓ।
MLA Giaspura ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਜਾਵਾਂ ਕਿ ਨਾ?
ਸਾਡੀ ਇੱਕ ਗੱਲ ਆ, ਦੇਖੋ, ਅਖਾੜੇ ਗੈਸ ਕੈਂਸਰ ਫੈਕਟਰੀ ਲੱਗ ਰਹੀ ਹੈ, ਲੋਕ ਉਹਦਾ ਵਿਰੋਧ ਕਰ ਰਹੇ ਆ।
ਕਿਹੜੀ ਜੀ?
ਅਖਾੜੇ, ਅਖਾੜੇ ਆਹ ਅਖਾੜਾ ਪੈਂਦਾ ਜਗਰਾਉਂ ਦੇ ਕੋਲੇ।
ਮੁਰਦਾਬਾਦ।
ਹਲਕੇ ਤੋਂ ਬਾਹਰ।
ਆਪਾਂ ਹਲਕੇ ਦੀ ਗੱਲ ਕਰੋ ਬਾਪੂ।
ਲਾ ਦੱਸੋ।
ਲੈ ਦੱਸ।
ਦੱਸੋ ਪਹਿਲਾਂ ਮੈਂ ਕੀ
MLA ਸਾਹਿਬ, ਤੁਸੀਂ ਪੰਜਾਬ ਦਾ ਅੰਗ ਨਹੀਂ ਹੋ।
ਤੁਹਾਡੇ ਨਾਲ
ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ MLA ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ MLA ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।